ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਪਹੁੰਚੇ ਗਏ ਬਾਈ ਗੁਰਪਾਲ ਕੋਲੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਵੀ ਬਾਈ ਸਸਤੇ ਭਾਅ ਦੇ ਚੰਗੇ ਟਰੈਕਟਰ ਖਰੀਦਣਾ ਚਾਹੁੰਦੇ ਹੋ ਤਾਂ ਗੁਰਪਾਲ ਨੂੰ ਬਾਈ ਨੂੰ ਯਾਦ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ ਬਾਈ ਗੁਰਪਾਲ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਬਾਈ ਗੁਰਪਾਲ?
ਵਧੀਆ, ਚੜ੍ਹਦੀ ਕਲਾ।
ਠੀਕ ਆ ਬਾਈ, ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਅੱਜ?
ਅੱਜ ਆਪਣੇ ਕੋਲੇ ਹੈਗੇ ਟਰੈਕਟਰ ਨੌਂ।
ਠੀਕ ਆ ਬਾਈ ਜੀ।
ਹਾਂ।
ਇੰਜਨ ਗੇਅਰ ਦੇ ਕਾਪੀ ਕਾਗਜ਼ਾਂ ਦੇ ਬਾਈ?
ਬਾਈ ਜਮਾ ਬੇਸੰਸ ਹੋ ਗਿਆ ਜੋ।
ਠੀਕ ਆ ਬਾਈ।
ਇੰਜਨ ਗੇਅਰ ਤਾਂ ਤੁਸੀਂ ਤਸੱਲੀ ਕਰਨੀ ਹੈ ਬਾਹ ਕੇ।
ਠੀਕ ਆ ਬਾਈ।
ਚੰਗੇ ਆ ਲਿਆਉਣੇ ਤਾਂ ਚੰਗੇ ਆ, ਇਹੀ ਗੱਲ ਨਹੀਂ, ਪਰ ਤਸੱਲੀ ਤੁਸੀਂ ਆਪ ਕਰਨੀ।
ਠੀਕ ਆ। ਕਹਿ ਨਾ ਬਾਈ, ਤਸੱਲੀ ਤੁਸੀਂ ਤੁਹਾਡੀ ਕਰਨੀ ਜ਼ਰੂਰੀ ਆ ਨਾ ਇੱਕ ਵਾਰੀ।
ਹਾਂ, ਆਪਾਂ ਯਾਰ ਕੱਲੀਆਂ ਗੱਲਾਂ ਨਹੀਂ, ਆਪਾਂ ਗੱਲ ਉਨੀ ਕੁ ਕਰਾਂਗੇ ਜਿੰਨੀ ਕੁ ਦੇ ਸਕੀਏ ਗੱਲ ਅਗਲੇ ਨੂੰ ਵੀ ਦੇ ਸਕੀ, ਬਾਅਦ ਚ ਅਗਲਾ ਗਾਲਾਂ ਦੀ ਜਾਂਦਾ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ। ਚੀਜ਼ ਵੀ ਦੇਵਾਂਗੇ ਨਾ ਬਾਈ। ਠੀਕ ਠੀਕ ਆ ਬਈ, ਮਤਲਬ ਕਹਿ ਸਕਦੇ ਹਾਂ ਕਿ ਬਈ ਪੈਸਾ ਤੁਸੀਂ ਲਾਉਣਾ ਤਾਂ ਬਾਈ ਕਹਿੰਦਾ ਨਾ ਗਾਰੰਟੀ ਵੀ ਤੁਸੀਂ ਲੈਣੀ ਹੈਗੀ।
ਤੇ ਹਾਂ,
ਕਿਉਂ ਲੈਣੀ ਹੈ? ਜੇ ਤੁਸੀਂ ਵੀ ਟਰੈਕਟਰ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਓਗੇ ਨਾ ਬਈ।
ਕਿਤੋਂ ਵੀ ਲੈਣਾ ਯਾਰ, ਆਪਦੇ ਚੈੱਕ ਕਰਕੇ ਲਓ। ਆਪਾਂ ਤਾਂ ਇਹ ਕਹਿੰਦੇ ਗੱਲਾਂ ਚ ਨਾ ਆਓ, ਗੱਲੀਆਂ ਚ ਮੇਰੀਆਂ ਚ ਵੀ ਨਾ ਆਓ, ਐ ਨਹੀਂ ਕਹਿੰਦਾ, ਤਸੱਲੀ ਆਪ ਕਰੋ।
ਠੀਕ ਆ ਬਾਈ, ਠੀਕ ਠੀਕ ਆ ਬਾਈ, ਤਸੱਲੀ ਆਪ ਕਰੋ ਨਾ, ਪੈਸਾ ਆਪ ਲਾਉਣਾ ਨਾ ਬਾਈ।
ਹਾਂ
ਠੀਕ ਆ ਬਾਈ, ਜਦੋਂ ਬਾਈ ਇਹ ਪਾਟਾ ਨੋਟ ਨਹੀਂ ਲੈਂਦੇ ਹੈਗੇ, ਤੁਸੀਂ ਵੀ ਟਰੈਕਟਰ ਮਾੜਾ ਲਾਉਂਗੇ ਨਾ ਬਾਈ।
ਹਾਂ, ਮਾੜਾ ਲਓ ਨਾ ਬਈ, ਕਿਤੋਂ ਵੀ ਲੈਣਾ।
ਠੀਕ ਆ ਬਾਈ ਜੀ, ਤੇ ਸਭ ਤੋਂ ਪਹਿਲਾਂ ਚੁਤਾਲੀ ਦਿਖਾਉਣਾ ਬਾਈ ਸਵਰਾਜ। ਦੱਸੋ ਬਾਈ ਇਹ ਕਿੰਨੇ ਮਾਡਲ ਹੈਗਾ ਆਪਾਂ?
ਇਹ ਦੋ ਹਜ਼ਾਰ ਨੌ ਮਾਡਲ ਆ ਗਿਆ ਬਾਈ, ਤੇ ਟਰੈਕਟਰ ਇੰਜਨ ਗੇਅਰ ਦਾ ਰੱਜ ਕੇ ਚੰਗਾ ਹੈਗਾ ਤੇ ਸੁਨੱਖਾ ਵੀ ਕਹਿ ਸਕਦੇ ਆਪਾਂ, ਵਧੀਆ ਹਾਲਤ ਪਈ ਆ ਮਾਡਲ ਦੇ ਹਿਸਾਬ ਨਾਲ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ। ਇਹ ਰੰਗ ਦੀ ਖਾਸੀਅਤ ਹੀ ਆ ਨਾ ਕਿਰਪਾਲ ਵੀ ਇਹ ਰੰਗ ਸੋਹਣਾ ਹੀ ਰਹਿੰਦਾ ਨਾ ਬਈ, ਫੇਟ ਹੁੰਦੇ ਨਹੀਂ ਹੈਗਾ।
ਹਾਂ ਹਾਂ,
ਡੀਲੈਕਸ ਮਾਡਲ ਆ ਗਿਆ ਮਿੱਤਰੋ। ਤੇ ਟਾਇਰ ਬਈ ਕਿਰਪਾਲ?
ਟਾਇਰ ਬਾਈ ਪਚਾਸੀ ਪੈਸੇ ਟਾਇਰ ਪਏ ਨੇ ਬੀਕੇਟੀ ਦੇ ਚਾਰੇ, ਡੈਕ ਡੁੱਕ ਜਾਂ ਵਿੱਚ ਚੱਲਦਾ ਵਧੀਆ।
ਠੀਕ ਆ ਬਾਈ, ਓਕੇ ਬਾਈ,
ਤੇ ਆਪਾਂ ਕਹਿ ਸਕਦੇ ਹਾਂ ਅੱਜ ਕਿ ਜ਼ਿਮੀਂਦਾਰ ਨੇ ਥੋੜੀ ਵਾਹੀ ਵਾਸਤੇ ਟਰੈਕਟਰ ਲੈਣਾ, ਕੰਮ ਤਾਂ ਇਹ ਤੈਨੂੰ ਪਤਾ ਪਚਵੰਜਾ ਜਿੰਨੀ ਦਿੰਦੇ ਆ।
ਓਕੇ। ਦੁੱਗਣੇ ਹੀ ਦਿੰਦਾ ਨਾ ਬਾਈ।
ਹਾਂ, ਖਰਚਾ ਇਹਦਾ ਵਧੀਆ ਘੱਟ ਹੁੰਦਾ, ਸਹੀ ਚੁਤਾਲੀ ਆ, ਚੰਗਾ ਵੀ ਬਹੁਤ।
ਠੀਕ ਆ ਬਾਈ, ਹੈ ਹੀ ਚੁਤਾਲੀ ਆ ਇਕੱਲਾ। ਠੀਕ
ਆਪਾਂ ਯਾਰ ਦੇਖਿਆ ਟੋ ਟੂ ਕੇ ਪੂਰਾ ਇਹ, ਤਾਂ ਹੀ ਕਹੀ ਜਾਂਦਾ ਵੀ ਚਾਹੇ ਘੰਟਾ ਵਾਹ ਕੇ ਲੈ ਜਾਓ, ਛੱਟਾ ਵੀ ਤੇਲ ਦਾ ਕੱਢ ਜੇ ਤਾਂ ਵੀ ਗਾਰੰਟੀ ਆਪਣੀ।
ਠੀਕ ਆ ਬਾਈ, ਠੀਕ ਆ ਬਾਈ।
ਹਾਂ, ਰੇਟ ਇਹਦਾ ਬਾਈ ਕਰਦੇ ਆਪਾਂ ਤਿੰਨ ਲੱਖ ਦਸ ਹਜ਼ਾਰ ਰੁਪਿਆ, ਇਹ ਟਰੈਕਟਰ ਦੇ ਦਾਂਗੇ ਦੋ ਲੱਖ ਅੱਸੀ ਹਜ਼ਾਰ ਰੁਪਏ ਦਾ।
ਰੇਟ ਬਾਈ ਇਹਦਾ? ਓਕੇ ਬਾਈ,
ਅੱਗੇ ਵਿਕ ਜਾਂਦੀ ਸਵਾ ਸਵਾ ਤਿੰਨ ਲੱਖ ਦੇ।
ਦੋ ਲੱਖ।
ਹਾਂ,
ਠੀਕ ਆ ਬਾਈ, ਦੋ ਹਜ਼ਾਰ ਨੌ ਮਾਡਲ ਸੀਗਾ। ਤੇ ਅਗਲਾ ਟਰੈਕਟਰ ਦਿਖਾਉਣਾ ਹੈ ਤੁਹਾਨੂੰ ਮਿੱਤਰੋ ਪ੍ਰੀਤ ਸੱਠ ਉਣੰਜਾ ਸੱਠ ਐਚ ਪੀ ਦੇ ਵਿੱਚ।
ਸੱਠ ਉਣੰਜਾ ਸੱਠ ਐਚ ਪੀ ਦੇ ਵਿੱਚ।
ਕੰਮ ਵੀ ਬਈ ਤੁਹਾਨੂੰ ਦੁੱਗਣਾ ਦਊਗਾ ਨਾ ਬਈ, ਐਚ ਪੀ ਵੀ ਦੁੱਗਣੀ ਹੋਊਗੀ, ਇੰਜਨ ਗੇਅਰ ਦਾ ਵੀ ਝੋਟਾ ਹੋਊਗਾ, ਰੇਟ ਰੇਟ ਘੱਟ ਹੋਊਗਾ ਨਾ ਬਈ।
ਹਾਂ, ਖਰਚਾ ਵੀ ਘੱਟ ਹੈ, ਰੇਟ ਵੀ ਘੱਟ ਤੇ ਖਰਚਾ ਵੀ ਘੱਟ।
ਠੀਕ ਆ ਬਈ, ਪਹਿਲਾਂ ਟਰੈਕਟਰ ਦੀ ਕੰਡੀਸ਼ਨ ਬਾਰੇ ਗੱਲਬਾਤ ਕਰੀਏ ਕਿਰਪਾਲ ਬਾਈ।
ਕੰਡੀਸ਼ਨ ਬਾਈ ਇਹਦੀ ਸਤਾਨਵੇਂ ਤੋਂ ਅਠਾਨਵੇਂ ਪਰਸੈਂਟ ਓਰੀਜਨਲ ਪਈ ਹੈ।
ਜਿੰਨਾ ਹੈਗਾ ਸਾਰਾ ਓਰੀਜਨਲ ਹੀ ਹੈਗਾ।
ਹਾਂ, ਜਿਵੇਂ ਮਾੜੀ ਮੋਟੀ, ਜਿਵੇਂ ਤੈਨੂੰ ਕਹਿੰਦਾ ਜਿਵੇਂ ਆ ਐਂਡ ਉਂਡ ਤੇ ਹੋ ਗਈ ਹਨਾ, ਹਲਕੀ ਫੁਲਕੀ ਕਿਤੇ ਜਰਜੀ ਸੀ ਮਾੜੀ ਮੋਟੀ ਸਾਨੂੰ ਕਰਨੀ ਪੈ ਜਾਂਦੀ ਹੈ, ਸਾਨੂੰ ਆਦਤ ਹੀ ਕਹਿ ਲੋ ਹੈਗੀ ਆ, ਆਪਾਂ ਤਾਂ ਦੱਸ ਕੇ ਦੇਵਾਂਗੇ ਯਾਰ।
ਠੀਕ ਆ ਬਈ, ਲਓ ਮਿੱਤਰੋ ਓਕੇ ਬਾਈ, ਠੀਕ ਹੈਗੀ ਆ, ਹੈਗੀ ਆ ਕਹਿੰਦੀ ਸਿੱਧੀ ਹੈ ਨਾ ਬਈ। ਠੀਕ ਆ ਬਈ, ਇਹ ਨਹੀਂ ਹੈਗਾ ਵੀ ਨਹੀਂ ਹੈਗੀ, ਜ਼ੀਰੋ ਪਰਸੈਂਟ ਵੀ ਹੈ ਨਹੀਂ ਹੈਗੀ ਆ ਕਹਿ ਲਈ ਨਾ ਬਈ।
ਹਾਂ ਹਾਂ, ਜ਼ੀਰੋ ਪਰਸੈਂਟ ਹੈ, ਆਪਾਂ ਦੱਸ ਦਿੰਨੇ ਆ ਤੁਹਾਨੂੰ, ਪਹਿਲਾਂ ਵੀ ਵੀਡੀਓ ਬਣਾਈ ਹੈ, ਕਿਤੇ ਵੀ ਆਪਾਂ ਪਾਉਣੇ ਆਪਾਂ ਦੱਸ ਕੇ ਦਿੰਨੇ ਆ ਕੋਈ ਵੀ ਚੀਜ਼ ਆ।
ਹਾਂ, ਉਹ ਵੀ ਸੋਹਣਾ ਲੱਗਣ ਨੂੰ ਕਰਦੇ, ਇਹ ਨਹੀਂ ਹੈਗਾ ਨਾ ਵੀ ਡੁਬੋ ਕੇ ਕੱਢਿਆ ਨਾ ਬਈ, ਇਹ ਵੀ ਨਹੀਂ ਹੈਗਾ।
ਹਾਂ, ਸੋਹਣਾ ਲੱਗਣ ਨੂੰ, ਹਾਂ ਉਹ ਗੱਲ ਨਹੀਂ ਹੈਗੀ।
ਠੀਕ ਆ ਬਈ,
ਤੇ ਬਾਕੀ ਸ਼ੋਅ ਸ਼ੂ ਦਾ, ਮਰਿੰਬਾਂ ਦਾ, ਮਰਗਾੜਾਂ ਸਾਰਾ ਟਰੈਕਟਰ ਜੈਨੂਅਨ ਪਿਆਗਾ, ਤੇ ਟਰੈਕਟਰ ਕਿਸੇ ਪਾਸਿਓਂ ਲੀਕ ਸ਼ੀਕ ਨਹੀਂ ਹੈਗਾ, ਜਿੰਨਾ ਕਹੇ ਉਨਾ ਹੀ ਚੰਗਾ ਯਾਰ ਇੰਜਨ ਗੇਅਰ ਦਾ।
ਓਕੇ ਠੀਕ ਆ ਬਈ। ਐਚ ਪੀ ਵੀ ਸੱਠ ਆ ਗਿਆ ਨਾ ਬਈ।
ਐਚ ਪੀ ਵੀ ਸੱਠ ਆ ਗਿਆ, ਰਿਵਰਸ ਪੀਟੀਓ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, ਤੇਲ ਬ੍ਰੇਕਾਂ ਚ ਆ ਗਿਆ।
ਮਾਡਲ ਹੈਗਾ ਬਈ?
ਮਾਡਲ ਆ ਗਿਆ ਦੋ ਹਜ਼ਾਰ ਚੌਦਾਂ।
ਠੀਕ ਆ ਬਈ, ਰੇਟ?
ਤੇ ਡਿਮਾਂਡ ਇਹਦੀ ਤਿੰਨ ਲੱਖ ਦਸ ਹਜ਼ਾਰ ਰੁਪਿਆ, ਦੋ ਲੱਖ ਅੱਸੀ ਹਜ਼ਾਰ ਰੁਪਿਆ ਟਰੈਕਟਰ ਦੇ ਦਾਂਗੇ ਆਪਾਂ।
ਓਕੇ ਬਈ, ਦੋ ਲੱਖ ਅੱਸੀ ਹਜ਼ਾਰ ਦਾ ਪੁਰਾਣਾ ਟਰੈਕਟਰ ਮਿੱਤਰੋ, ਇਹਦੇ ਨਾਲ ਵੀ ਕੱਟਿਆ ਜਾਊ।
ਹਾਂ ਹਾਂ
ਤੇ ਅਗਲਾ ਦਿਖਾਉਣਾ ਤੁਹਾਨੂੰ ਮਿੱਤਰੋ New Holland T X T model ਚ ਪਲੱਸ ਵਾਲਾ ਮਾਡਲ ਹੈਗਾ। ਕੰਡੀਸ਼ਨ ਚੈੱਕ ਕਰ ਲਓ, ਕਨੋਪੀ ਛਾਤਰੀ ਲੱਗੀ ਹੋਈ ਆ, ਥ੍ਰੀ ਸਪੀਡ ਦੇ ਵਿੱਚ ਹੈ ਨਾ ਗੁਰਪਾਲੇ?
ਇਹ ਬਈ ਟੌਪ ਮਾਡਲ ਆ ਗਿਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ, ਪਲੱਸ ਵਾਲਾ ਮਾਡਲ ਆ ਗਿਆ, ਬਿਨਾਂ ਟਰਬੋ ਤੋਂ, ਗਿਆਰਾਂ ਤੱਕ ਹੀ ਆਇਆ ਇਹ ਟਰੈਕਟਰ।
ਠੀਕ ਆ ਬਈ, ਠੀਕ ਆ ਬਈ, ਠੀਕ ਆ ਬਈ।
ਬਹੁਤ ਡਿਮਾਂਡ ਹੈ ਇਹ ਟਰੈਕਟਰ ਦੀ, ਜਿਹੜੇ ਭਰਾ ਵਿੱਚ ਬਿਨਾਂ ਪਸੰਦ ਕਰਦੇ ਆ, ਕਰੀਪਰ ਗੇਅਰ ਚ ਆ ਜਾਂਦੇ ਇਹ ਨਾ।
ਓਕੇ ਬਈ, ਟਾਇਰ ਬਈ ਇਹਦੇ
ਟਾਇਰ ਬਾਈ ਚੌਂਕੜਾ ਪਿਆ ਪਚੱਤਰ ਕੁ ਪੈਸੇ ਦਾ।
ਜਿਵੇਂ ਜੂਜੀ ਗੇਅਰ ਚ ਕਹਿੰਦੇ ਨੇ ਨਾ ਬਈ ਪ੍ਰੋਬਲਮ ਆ ਗਈ ਨਾ ਥੋੜੇ ਜਿਹੇ ਆਵਾਜ਼ ਦੀ ਹੈ ਨਾ, ਇਹ ਥੋੜਾ।
ਹਾਂ, ਇਹਦਾ ਯਾਰ ਬਾਹਲਾ ਪਸੰਦ ਕਰਿਆ ਲੋਕਾਂ ਨੇ, ਖਰਚਾ ਘੱਟ ਆ, ਜਾਨ ਜ਼ਿਆਦਾ ਗਈ ਤੇ ਤੋਰਾ ਬਾਹਲਾ ਸੈੱਟ ਆ ਇਹ ਟਰੈਕਟਰਾਂ ਦਾ।
ਠੀਕ ਹੈ, ਠੀਕ ਹੈ, ਠੀਕ ਆ ਬਈ। ਬਾਕੀ ਬਈ ਗੁਰਪਾਲ ਨੂੰ ਨਾ ਇੱਕ ਚੀਜ਼ ਬਾਰੇ ਨੌਲੇਜ ਕਿਉਂ ਆ, ਕਿਉਂਕਿ ਵੀ ਇਹ ਨਾ ਨਿਊ ਹੋਲੈਂਡ ਦਾ ਕਿੰਗ ਮੰਨਿਆ ਗਿਆ ਹੈਗਾ।
ਤੇ ਹਾਂ, ਆਪਣੇ ਕੋਲੇ ਚਲ ਪਰਮਾਤਮਾ ਦੀ ਕਿਰਪਾ ਪੰਜ ਸੱਤ ਸਾਲ ਹੋ ਗਏ ਜਿੰਨਾ ਕਰਿਆ, ਆਪਣੇ ਕੋਲੇ ਹੁੰਦੀ ਆ ਹੌਲੈਂਡ।
ਠੀਕ ਹੈ, ਠੀਕ ਆ ਬਈ।
ਹਾਂ,
ਤੇ ਦੋ ਹਜ਼ਾਰ ਗਿਆਰਾਂ ਮਾਡਲ ਹੈਗਾ, ਇਹਦਾ ਰੇਟ ਬਈ?
ਰੇਟ ਇਹਦਾ ਬਈ ਚਾਰ ਲੱਖ ਪਚੱਤਰ ਹਜ਼ਾਰ ਰੁਪਿਆ, ਸਾਢੇ ਕੁ ਚਾਰ ਦਾ ਦੇ ਦਾਂਗੇ ਟਰੈਕਟਰ ਇਹ, ਘੋੜਾ ਬੈਂਪਰ ਲਾ ਕੇ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮਿੱਤਰੋ ਘੋੜਾ ਬੰਪਰ ਤੁਹਾਨੂੰ ਇਹਦੇ ਵਿੱਚ ਫ੍ਰੀ ਮਿਲ ਜੂਗਾ।
ਟਾਈਮ ਨਹੀਂ ਲੱਗਿਆ, ਕੱਲ ਹੀ ਆਇਆ ਟਰੈਕਟਰ ਹਜੇ।
ਠੀਕ ਆ ਬਈ। ਅਗਲਾ ਇਹ ਨਿਊ ਹੋਲੈਂਡ ਬਈ
ਇਹ ਆ ਗਿਆ ਦੋ ਹਜ਼ਾਰ ਤੇ ਚੌਦਾਂ ਮਾਡਲ।
ਸੁਪਰ ਵਾਲਾ, ਸਾਦੀ ਕਟਾਈ ਚ ਆ ਗਿਆ ਬਈ ਇਹ।
ਹਾਂ, ਇਹ ਸਾਦੀ ਕਟਾਈ ਚ ਆ ਗਿਆ ਬਈ, ਟੂ ਸਪੀਡ ਦੇ ਵਿੱਚ ਆ ਗਿਆ।
ਠੀਕ ਆ ਬਈ,
ਤੇ ਟਰੈਕਟਰ ਯਾਰ ਇੰਜਨ ਗੇਅਰ ਦਾ ਰੱਜ ਕੇ ਚੰਗਾ ਇਹ ਵੀ ਪੂਰਾ,
ਠੀਕ ਹੈ। ਚੌਕੜਾ ਟਾਇਰਾਂ ਦਾ ਜਮਾ ਨਵਾਂ ਨਾ ਬਈ।
ਜਮਾਂ ਨਵਾਂ ਪਿਆਗਾ ਟਰੈਕਟਰ, ਸੋਹਣਾ ਹੀ ਬਹੁਤ ਪਿਆਗਾ।
ਓਕੇ ਬਈ, ਠੀਕ ਆ ਬਈ, ਠੀਕ
ਕੋਈ ਮੰਨੇ ਨਾ ਮੰਨੇ, ਆਪਾਂ ਨਾਲ ਦੇ ਟਾਇਰ ਲਾ ਕੇ ਆਪ ਨਵੇਂ ਪਾਏ ਹੋਏ ਆ ਚਾਰੇ।
ਠੀਕ ਆ। ਲੈ ਮਿੱਤਰੋ ਟਾਇਰ ਨਵੇਂ ਲਾ ਕੇ ਪਹਿਲਾਂ ਨਾਲ ਦੇ ਲਾ ਕੇ ਹੁਣ ਨਵੇਂ ਪਾਤੇ ਮਿੱਤਰੋ।
ਹਾਂ,
ਦੋ ਹਜ਼ਾਰ ਤੇਰਾਂ ਮਾਡਲ ਹੈ, ਇਹਦਾ ਰੇਟ ਵੀ ਕਿਰਪਾ?
ਸਾਢੇ ਤਿੰਨ ਲੱਖ ਰੁਪਿਆ, ਸਵਾ ਤਿੰਨ ਲੱਖ ਰੁਪਈਆ ਦਾ ਟਰੈਕਟਰ ਇਹ ਦੇ ਦਾਂਗੇ
ਠੀਕ ਹੈ ਜੀ, ਸਵਾ ਤਿੰਨ ਲੱਖ ਰੁਪਏ ਦਾ ਇਹ ਮਿਲ ਜੂਗਾ ਮਿੱਤਰੋ।
ਹਾਂ,
ਤੇ ਅਗਲਾ ਸੋਨਾਲੀਕਾ ਆ ਗਿਆ ਪੈਂਤੀ ਦਾ ਬਈ।
ਇਹ ਆ ਗਿਆ ਦੋ ਹਜ਼ਾਰ ਤੇ ਗਿਆਰਾਂ ਮਾਡਲ ਟਰੈਕਟਰ ਯਾਰ ਬਹੁਤ ਸੋਹਣਾ ਪਿਆ ਇਹ ਵੀ, ਤੇ ਰਿੰਬਾਂ ਰੁੰਬਾਂ ਦਾ ਸ਼ੋਅ ਸ਼ੂ ਦਾ ਮਰਗੈਟ ਰੀਜਨਲ ਦੁਬਾਰੇ ਲੱਗੇ ਹੋਇਆ, ਤੇ ਮਾੜੀ ਮੋਟੀ ਕਾਲੇ ਰੰਗ ਦੀ ਹੈਗੀ ਆ ਬਾਈ, ਦੱਸ ਕੇ ਦੇ ਦਿੰਦੇ ਆਪਾਂ।
ਓਕੇ ਬਈ, ਠੀਕ ਹੈ ਜੀ, ਓਕੇ ਜੀ, ਠੀਕ ਹੈ ਬਈ, ਓਕੇ ਬਈ,
ਤੇ ਟਰੈਕਟਰ ਇੰਜਨ ਗੇਅਰ ਦਾ ਜਿੰਨਾ ਕਿ ਉਨਾ ਹੀ ਚੰਗਾ ਵਾ, ਬੰਦਾ ਮਨ ਬਣਾ ਕੇ ਆਉਂਦਾ ਮੁੜਦਾ ਨਹੀਂ ਟਰੈਕਟਰ ਨੂੰ ਦੇਖ ਕੇ, ਇੰਨਾ ਕੁ ਯਕੀਨ ਆਪਾਂ ਨੂੰ ਟਰੈਕਟਰ ਤੇ।
ਠੀਕ ਆ ਬਈ। ਵੈਸੇ ਇੱਕ ਗੱਲ ਹੈਗੀ ਆ ਨਾ ਬਈ, ਜਿਹੜਾ ਮਨ ਬਣਾ ਕੇ ਗੁਰਪਾਲ ਮੁੜਨ ਵੀ ਨਹੀਂ ਦਿੰਦਾ ਨਾ ਬਈ,
ਮੈਂ ਆਪਾਂ ਮੁੜਨ ਨਹੀਂ ਦਿੰਦੇ ਯਾਰ ਰੇਟ ਪੱਖੋਂ ਦਾ, ਜਿੰਨਾ ਕੁ ਹੋ ਸਕਿਆ ਆਪਾਂ ਬਈ ਮਾਣ ਤਾਣ ਕਰਦੇ ਆਂ, ਜੇ ਵਿੱਚ ਬਾਹਲਾ ਹੀ ਬੰਦਾ ਧੱਕਾ ਕਰਨ ਲੱਗ ਜੇ।
ਪਸੰਦ ਤੁਸੀਂ ਕਰਨਾ ਨਾ ਬਈ ਕਹੀਏ ਟਰੈਕਟਰ ਇੱਕ ਵਾਰੀ।
ਹਾਂ,
ਠੀਕ ਹੈ, ਸਾਦੀ ਕਟਾਈ ਚ ਮਿੱਤਰੋ, ਇਹਦਾ ਰੇਟ ਬਈ ਗੁਰਪਾਲ?
ਇਹਦਾ ਦੋ ਲੱਖ ਪੈਂਹਠ ਹਜ਼ਾਰ ਰੁਪਿਆ।
ਓਕੇ ਬਈ,
ਹਾਂ, ਇਹ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ। ਲੈ ਮਿੱਤਰੋ ਦੋ ਲੱਖ ਚਾਲੀ ਹਜ਼ਾਰ ਇਹ ਮਿਲ ਜੂਗਾ। ਤੇ ਅਗਲਾ ਨਿਊ ਹੋਲੈਂਡ ਇਹ ਆ ਗਿਆ ਬਈ ਸਪੈਸ਼ਲ ਐਡੀਸ਼ਨ ਚ।
ਹਾਂ, ਇਹ ਦੋ ਹਜ਼ਾਰ ਉੱਨੀ ਮਾਡਲ ਆ ਗਿਆ, ਫੁੱਲ ਟੌਪ ਵਾਲਾ ਮਾਡਲ ਆ ਜਮਾ ਇਹ।
ਠੀਕ ਹੈ ਜੀ, ਠੀਕ ਹੈ ਜੀ। ਥੱਬਾ ਪੈਸਿਆਂ ਦਾ ਭਰ ਕੇ ਲਾਇਆ ਹੋਇਆ।
ਥੱਬਾ ਯਾਰ ਮੈਂ ਇੱਕ ਗੱਲ ਹੋਰ ਦੇਖੀ ਆ, ਸਪੈਸ਼ਲ ਐਡੀਸ਼ਨ ਦਾ ਕਿਵੇਂ ਤੂੰ ਕਹਿਣਾ ਨਾ ਵੀ ਝਾਕਾ ਮਹਿੰਗਾ ਹੀ ਆ, ਇਹ ਵੇਚਣ ਵਾਲੇ ਨੂੰ ਵੀ ਮਹਿੰਗਾ ਗਾ, ਇਹ ਵੇਚਣ ਵਾਲੇ ਨੂੰ ਵੀ ਰੱਜ ਕੇ ਰੁਪਈਏ ਲਾਉਣੇ ਪੈਂਦੇ ਫੇਰ ਵਿਕਦਾ।
ਹਾਂ ਹਾਂ, ਮਹਿੰਗਾ ਗਾ।
ਇਹਦਾ ਐ ਨੀ ਵੀ ਟਾਇਰ ਲਾ ਲਾਂਗੇ, ਆਹ ਲਾ ਲਾਂਗੇ, ਵੀ ਆਪਾਂ ਇਹਨੂੰ ਹਲਕਾ ਜਿਹਾ ਕਰ ਲਈਏ।
ਠੀਕ ਆ ਬਈ, ਠੀਕ, ਕਿਉਂਕਿ ਰੱਜ ਕੇ ਬਈ ਲਾ ਕੇ ਨਾ ਪੈਸੇ ਫੇਰ ਹੀ ਰੱਜ ਕੇ ਬਣਦੇ ਨੇ ਨਾ ਬਈ ਕਲੀਏ ਨਾ।
ਹਾਂ, ਰੱਜ ਕੇ ਲਾਉਣੇ ਪੈਂਦੇ ਇਹਦੇ, ਜੇ ਵੇਚਣਾ ਵੀ ਆ।
ਠੀਕ ਆ ਬਈ, ਕਿਉਂਕਿ ਬਈ ਦੇਖੋ ਬਈ ਮਿੱਤਰੋ ਘੋੜਾ ਬੰਪਰ ਹੋ ਗਿਆ, ਇਹ ਚੀਜ਼ਾਂ ਨਾਲ ਹੀ ਟਰੈਕਟਰ ਮਹਿੰਗਾ ਹੁੰਦਾ, ਇਹ ਚੀਜ਼ਾਂ ਨਾਲ ਹੀ ਜੱਚਦਾ ਨਾ ਬਾਈ।
ਹਾਂ, ਜੱਚਦਾ ਬਈ ਆਪਾਂ ਨੂੰ ਆਦਤ ਹੀ ਆ।
ਠੀਕ ਹੈ ਬਾਈ, ਆਹ ਲਾ ਲਓ ਫਰੰਟ ਟਾਇਰ ਲਾ ਲਓ ਬਾਈ ਸੱਤ ਪੰਜਾਹ ਵਾਲੇ ਇਹਦੇ ਪਾਤੇ, ਇਹਨੇ ਟਰੈਕਟਰ ਨੇ ਦਿਖਣੇ ਨਹੀਂ ਕੁਛ।
ਹਾਂ, ਇਹ ਵੀ ਵੱਡੇ ਪਾਏ ਹੋਏ ਆਪਾਂ, ਦੇਖ ਲਾ।
ਠੀਕ ਹੈ, ਬੈਕ ਟਾਇਰ ਦੇਖ ਲਓ ਬਾਈ।
ਥੋੜੀਆਂ ਥੋੜੀਆਂ ਚੀਜ਼ਾਂ ਨਾਲ ਫਰਕ ਪੈ ਜਾਂਦਾ। ਹੁਣ ਆਪਾਂ ਜੇ ਇਕੱਲਾ ਵੀਡੀਓ 'ਚ ਦੇਖ ਲਈਏ, ਕਿਤੇ ਰੇਟ ਘੱਟ ਵੀ ਹੁੰਦਾ ਤਾਂ ਉਹ ਚੀਜ਼ਾਂ 'ਚ ਵੀ ਅੰਤਰ ਹੋਊਗਾ, ਇਹ ਗੱਲ ਨਹੀਂ ਹੈਗੀ।
ਠੀਕ ਹੈ ਜੀ, ਕਿਉਂਕਿ ਬਈ ਕਹਿ ਲਈਏ ਨਾ ਰੇਟ ਕਹਿ ਲੈਣ ਕਈ ਭਰਾ ਵੀ ਤੁਹਾਡਾ ਰੇਟ ਇੰਨਾ ਗਾ ਫਲਾਨਾ ਗਾ ਨਾ, ਕਿਉਂਕਿ ਬਈ ਟਰੈਕਟਰ ਦਾ ਰੇਟ ਜਦੋਂ ਉਰੇ ਆ ਕੇ ਹੋਊਗਾ ਤਾਂ ਹੁੰਦਾਗਾ, ਕਿਉਂਕਿ ਜੇ ਤੁਸੀਂ ਟਰੈਕਟਰ ਚਲਾ ਕੇ ਦੇਖੋਗੇ ਵਿੱਚ ਟਰੈਕਟਰ ਦੇ ਗਰਾਰੀਆਂ ਨਾ ਹੋਣ, ਠੀਕ ਹੈ, ਟਰੈਕਟਰ ਦਾ ਰੇਟ ਘੱਟ ਹੋਊਗਾ ਆਟੋਮੈਟਿਕ ਨਾ।
ਹਾਂ ਹਾਂ, ਆਪਣੀ ਚੀਜ਼ ਦਾ ਵੀ ਅੰਤਰ ਹੋਊ। ਜੇ ਆਪਣਾ ਰੇਟ ਕੋਈ ਵੀ ਜ਼ਿਆਦਾ, ਇਹ ਗੱਲ ਨਹੀਂ ਹੈ ਮੈਂ ਕਿਤੇ ਜ਼ਿਆਦਾ, ਕਿਸੇ ਦਾ ਵੀ ਟਰੈਕਟਰ ਦਾ ਰੇਟ ਜ਼ਿਆਦਾ ਤਾਂ ਉਹ 'ਚ ਅੰਤਰ ਹੁੰਦਾ। ਬੰਦਾ ਕਿਸੇ ਗੱਲ ਤੋਂ ਹੀ ਮੰਗਦਾ ਹੁੰਦਾ, ਐਵੇਂ ਨਹੀਂ ਮੰਗਦਾ, ਹਨਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਕਿਤੋਂ ਵੀ ਲੈਣਾ ਆਪਦਾ ਬਈ ਦੇਖ ਪਰਖ ਕੇ ਲੋ, ਕਿਤੋਂ ਵੀ ਲੈਣਾ, ਮੈਂ ਤਾਂ ਇਹ ਕਹਿਣਾ।
ਠੀਕ ਹੈ ਜੀ। ਉੱਨੀ ਮਾਡਲ ਆ ਕਿਰਪਾਲ, ਛੇ ਲੱਖ ਪਚਾਸੀ ਹਜ਼ਾਰ, ਇਹ ਕਿੰਨੇ ਦਾ ਦੇਣਾ ਬਾਈ?
ਹਾਂ, ਇਹ ਟਰੈਕਟਰ ਆਪਾਂ ਦੇ ਦਾਂਗੇ ਛੇ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ।
ਠੀਕ ਹੈ ਜੀ, ਲੈ ਮਿੱਤਰੋ ਛੇ ਲੱਖ ਚਾਲੀ ਹਜ਼ਾਰ ਰੁਪਏ ਦਾ ਇਹ ਮਿਲ ਜੂਗਾ।
ਹੂੰ,
ਤੇ ਅਗਲਾ ਇਹ ਫਾਰਮ ਟਰੈਕ ਸੱਠ ਦਾ ਜੰਮੀ ਸਸਤੇ ਭਾਅ ਚ ਦੇ ਕੇ ਜਾਵਾਂਗੇ ਮਿੱਤਰੋ। ਮਤਲਬ ਜਿਹੜੇ ਵੀਰ ਸ਼ੌਕੀਨ ਨੇ ਫਾਰਮ ਟਰੈਕ ਬਾਰੇ ਉਹ ਤਾਂ ਲੈਣਗੇ ਲੈਣਗੇ, ਪਰ ਜੇ ਕਿਸੇ ਵੀਰ ਨੇ ਹੋਰ ਵੀ ਜੋਕ ਕੇ ਦੇਖਣਾ ਉਹ ਵੀ ਜੋਕ ਕੇ ਦੇਖ ਲਿਓ ਇਹ ਟਰੈਕਟਰ ਨੂੰ, ਕਿਉਂਕਿ ਰੇਟ ਵੀ ਤੁਹਾਨੂੰ ਐਸਾ ਮਿਲ ਜੂ ਨਾ ਬਈ।
ਟਰੈਕਟਰ ਪੂਰਾ ਚੰਗਾ ਯਾਰ। ਹਾਂ, ਟਰੈਕਟਰ ਵੀ ਚੰਗਾ ਪੂਰਾ,
ਆਈ ਰੇਟ ਚ ਕਹਦੀ ਕਿਰਪਾਲ ਇਹਨੂੰ।
ਆਏ ਰੇਟ 'ਚ ਹੀ ਦੇ ਦਾਂਗੇ ਆਪਾਂ, ਕੀ ਕੋਈ ਚੱਕਰ ਨਹੀਂ, ਆਪਾਂ ਨੂੰ ਬਾਹਲਾ ਲਾਲਚ ਨਹੀਂ ਹੈਗਾ ਬਾਹਲੀ, ਆਪਾਂ ਨੂੰ ਐ ਨਹੀਂ ਵੀ ਇੰਨੇ ਵੇਚਣੇ ਇੰਨੇ ਵੇਚਣੇ।
ਠੀਕ ਹੈ ਬਾਈ,
ਵਧੀਆ ਹਫ਼ਤੇ 'ਚ ਇੱਕ ਦੋ ਟਰੈਕਟਰ ਵਿਕ ਜਾਂਦੇ ਆ, ਵਧੀਆ ਕਾਰੋਬਾਰ ਕਰਵਾਉਣਾ ਤਾਂ ਹੀ ਕਿਰਪਾ ਨਾਲ ਚੱਲੀ ਜਾਂਦਾ ਤੇ ਵਧੀਆ ਵਧੀਆ।
ਠੀਕ ਆ ਬਾਈ, ਰੋਟੀ ਪਾਣੀ ਚੱਲੀ ਜਾਂਦਾ ਗਾ ਕਹਿੰਦੇ ਨਾ ਬਈ।
ਹਾਂ,
ਠੀਕ ਆ ਬਾਈ, ਪੰਜਾਬ ਨੰਬਰ ਆ ਮਿੱਤਰੋ, ਅਠਾਨਵੇਂ ਮਾਡਲ ਆ, ਟਾਇਰ ਵੀ ਕਿਰਪਾਲ ਦੇ।
ਟਾਇਰ ਪਏ ਨੇ ਇਹਦੇ ਮਗਲੇ ਨੱਬੇ ਪੈਸੇ ਪਏ ਆ, ਮੂਹਰਲੇ ਅੱਸੀ ਪੈਸੇ ਵੀ ਚੰਗੇ ਪਏ ਆ ਟਾਇਰ ਇਹਦੇ ਟਰੈਕਟਰ ਦੇ ਪੂਰੇ ਵਧੀਆ, ਤੇ ਇੰਜਨ ਗੇਅਰ ਦਾ ਵੀ ਚੰਗਾ, ਮਾਡਲ ਵੀ ਅਠਾਨਵੇਂ ਆ ਗਿਆ ਤੇ ਨੰਬਰ ਵੀ ਪੰਜਾਬ ਆ ਗਿਆ।
ਠੀਕ ਆ ਬਾਈ, ਓਕੇ ਬਾਈ। ਠੀਕ ਆ ਬਾਈ, ਇਹਦਾ ਰੇਟ?
ਰੇਟ ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਕਰਦੇ ਆ ਨਾ ਯਾਰ ਆਪਾਂ, ਇੱਕ ਲੱਖ ਪਚਵੰਜਾ ਹਜ਼ਾਰ ਦਾ ਕੱਟਿਆ, ਹਾਲੈਂਡ 'ਚ ਹੀ ਕੱਟਿਆ, ਪੂਰਾ ਨਹੀਂ ਦੇ ਦਾਂਗੇ, ਕੋਈ ਚੱਕਰ।
ਠੀਕ ਆ, ਜਿਹੜੇ ਰੇਟ ਆਇਆ ਹੈਗਾ। ਠੀਕ ਆ ਬਾਈ, ਠੀਕ ਆ। ਲੈ ਮਿੱਤਰੋ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦਾ।
ਹਾਂ
ਤੇ ਅਗਲਾ ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ ਦਾ ਮਿੱਤਰੋ, ਦੇਖ ਸਕਦੇ ਹੋ। ਪਹਿਲਾਂ ਖਾਣੀ ਖੂਨੀ ਟਰੈਕਟਰ ਦੀ ਚੈੱਕ ਕਰੋ, ਕਿਉਂਕਿ ਬਈ ਫਰੰਟ ਟਾਇਰ ਵੀ ਇਹਦੇ ਵੱਡੇ ਪਾਏ ਹੋਏ ਨੇ ਨਾ ਬਈ।
ਹਾਂ, ਅਗਲੇ ਹੀ ਵੱਡੇ ਤੇ ਮਗਲੇ ਹੀ ਵੱਡੇ ਹੈ।
ਠੀਕ ਆ ਬਾਈ, ਮਗਰਲੇ ਵੀ ਵੱਡੇ ਆ ਸੋਲਾਂ ਦੇ ਮਿੱਤਰੋ।
ਇਹ ਚੌਦਾਂ ਚ ਆਇਆ ਤੇ ਸੋਲਾਂ ਵਾਲੇ ਪਏ ਹੋਏ ਨੇ।
ਠੀਕ ਆ ਬਾਈ,
ਤੇ ਟਰੈਕਟਰ ਦੀ ਸ਼ੋਅ ਤਾਂ ਆਪਾਂ ਹੁਣੀ ਚੜਾਈ ਆ, ਮਨ ਜਿੱਤੇ ਦਾ ਆਇਆ ਤਾਂ ਸਾਂਭ ਕੀ ਰੱਖੀ ਪਈ ਸੀ,
ਓਕੇ ਬਾਈ। ਠੀਕ ਆ ਬਾਈ, ਲੈ ਮਿੱਤਰੋ ਸੋ ਵੀ ਹੋਣ ਲੱਗੀ ਹੋਈ ਹੈ ਕਿ ਪਹਿਲਾਂ।
ਸਟਿੱਕਰ ਵੀ ਨਾਲ ਦੇ ਪਏ ਟਰੈਕਟਰ ਦੇ।
ਠੀਕ ਆ ਬਾਈ, ਦੋ ਹਜ਼ਾਰ ਸੱਤ ਮਾਡਲ ਆਣਾ ਬਾਈ, ਇਹਦਾ ਰੇਟ ਬਾਈ ਕਿਰਪਾਲ?
ਹਾਂ, ਰੇਟ ਇਹਦਾ ਹੈਗਾ ਬਈ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਿਆ, ਇਹ ਚਾਲੀ ਹਜ਼ਾਰ ਦਾ ਦੇ ਦਾਂਗੇ ਆਪਾਂ ਯਾਰ।
ਠੀਕ ਹੈ ਜੀ, ਠੀਕ ਹੈ ਜੀ। ਲੈ ਮਿੱਤਰੋ ਦੋ ਲੱਖ
ਬਾਹਲੀ ਡਿਮਾਂਡ ਜੀ ਰੱਖ ਕੇ ਮੈਂ ਆਪਣੇ ਜਾਇਜ਼ ਡਿਮਾਂਡ ਕਰਕੇ ਆਪਾਂ ਉਨੇ ਕੀ ਵੱਧ ਭਰਦੇ ਆਂ ਵੀ ਵੀਹ ਪੱਚੀ ਹਜ਼ਾਰ ਹੁੰਦਾ, ਤੀਹ ਹਜ਼ਾਰ, ਆਪਾਂ ਇਹ ਨਹੀਂ ਆਪਾਂ ਇਹ ਨਹੀਂ ਗੱਲ ਸੱਠ ਸੱਤਰ ਭਰ ਕੇ ਕਹਿ ਦਾਂਗੇ ਵੀ।
ਮੰਗ ਮੰਨ ਗਿਆ ਤਿੰਨ ਲੱਖ ਮੰਗ ਕੇ ਦੋ ਲੱਖ ਦਾ ਕਹਿ ਦਈਏ ਨਾ।
ਹਾਂ ਹਾਂ, ਉਹ ਗੱਲ ਨਹੀਂ ਆਪਾਂ ਕਰਦੇ।
ਠੀਕ ਠੀਕ ਆ ਬਾਈ,
ਹੁਣ ਵਿੱਚ ਭਰਾ ਕਹਿੰਦੇ ਤੁਸੀਂ ਡਿਸਕਾਊਂਟ ਘੱਟ ਕਰਦੇ ਹੋ, ਬਈ ਆਪਾਂ ਭਰਦੇ ਹੀ ਉਹਨਾਂ ਦਾ ਰੇਟ, ਠੀਕ ਹੈ ਨਾ, ਚੀਜ਼ ਦੇ ਹਿਸਾਬ ਨਾਲ ਜਿਹੋ ਜਿਹੀ ਚੀਜ਼ ਆ ਉਹ ਜਿਹਾ ਆਪਾਂ ਰੇਟ ਭਰ ਦਿੰਨੇ ਆ।
ਠੀਕ ਆ ਬਾਈ। ਇਹ ਆ ਗਿਆ ਬਾਈ। ਇੱਕ ਗੱਲ ਹੋਰ ਆ ਕਿਰਪਾਲ, ਤੇਰੇ ਕੋਲ ਸਵਰਾਜ ਅੱਠ ਸੌ ਪਚਵੰਜਾ ਬਹੁਤ ਘੱਟ ਹੁੰਦੇ ਨੇਗੇ।
ਹਾਂ ਬਾਈ, ਘੱਟ ਹੀ ਹੁੰਦੇ ਆ, ਪਰ ਆਪਾਂ ਜਦੋਂ ਵੀ ਲੈਨੇ ਆ ਤਾਂ ਨੁਗਰ ਹੀ ਲੈਨੇ ਆ।
ਠੀਕ ਹੈ, ਨੌਕਰੀ ਲੈਣੇ ਆ।
ਹਾਂ, ਆਹ ਟਰੈਕਟਰ ਹੁਣ ਜਿਵੇਂ ਅਠਾਰਾਂ ਮਾਡਲ ਆਇਆ ਆਪਣੇ ਕੋਲ, ਤੇ ਟਰੈਕਟਰ ਯਾਰ ਕਿਤੇ ਵੀ ਖੁੱਲਿਆ ਹੋਵੇ ਜੋੜ ਆਪਾਂ ਦੇਣਦਾਰ ਹੋਵਾਂਗੇ।
ਠੀਕ ਆ ਬਾਈ, ਠੀਕ ਆ ਬਾਈ,
ਇੰਨਾ ਕੁ ਚੰਗਾ ਟਰੈਕਟਰ ਪਿਆ, ਸਾਰਾ ਟਰੈਕਟਰ ਹੀ ਸੀਲਡ ਪਿਆ ਤਕਰੀਬਨ।
ਠੀਕ ਆ ਬਾਈ,
ਇਹਦੇ ਨਾਲ ਦੇ ਟਾਇਰ ਪਏ ਨੇ ਅਗਲੇ। ਹੁਣ ਮੈਂ ਪੱਕਾ ਕਨਫਰਮ ਚ ਨਹੀਂ ਹੈਗਾ, ਇਹਦਾ ਨਾ ਮੀਟਰ ਡਿੱਗਿਆ ਪਿਆ ਇਹ ਟਰੈਕਟਰ ਮੇਰੇ ਕੋਲੇ ਆਇਆ ਹੀ ਕੱਲ ਆ।
ਓਕੇ,
ਵਿੱਚ ਵੀ ਕਿੰਨੇ ਘੰਟੇ ਚੱਲਿਆ ਵੀ ਅੰਦਾਜ਼ਾ ਜਿਹਾ ਵੀ ਦੋ ਹਜ਼ਾਰ ਬਾਈ ਸੌ ਘੰਟਾ ਚੱਲਿਆ ਉਹ ਟਰੈਕਟਰ ਇਹ।
ਠੀਕ ਆ ਬਾਈ, ਠੀਕ ਆ ਬਾਈ। ਨਾਲ ਦੇ ਟਾਇਰ ਨੇ ਕਿਵੇਂ ਪੈਣੇ ਬਾਈ?
ਟਾਇਰਾਂ ਦੀ ਕੰਡੀਸ਼ਨ ਦੇ ਹਿਸਾਬ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇੰਨੇ ਘਾਹ ਦਿੰਦੇ ਇੰਨੇ ਘੰਟਿਆਂ ਤੇ। ਕੋਈ ਸੌ ਦੋ ਸੌ ਇੱਧਰ ਉੱਧਰ ਹੋ ਸਕਦਾ, ਪਰ ਬਾਹਲਾ ਨਹੀਂ।
ਓਕੇ ਬਾਈ। ਟੈਂਕੀ ਵਾਲਾ ਬੰਪਰ ਲੱਗਿਆ ਹੋਣਾ ਬਾਈ।
ਟੈਂਕੀ ਵਾਲਾ ਬੈਂਪਰ ਲੱਗਿਆ ਤੇ ਮਗਲੇ ਟਾਇਰ ਨੱਬੇ ਪੈਸੇ ਪਿਆ, ਦੁਬਾਰੇ ਲੱਗੇ ਹੋਏ ਐਮ ਆਰ ਐਫ ਦੇ।
ਠੀਕ ਆ ਬਾਈ।
ਟਰੈਕਟਰ ਜਿੰਨਾ ਕੁ ਵੀ ਹੈਗਾ ਸਾਰਾ ਓਰੀਜਨਲ ਪਿਆ।
ਰੇਟ ਬਈ ਇਹਦਾ?
ਰੇਟ ਇਹਦਾ ਕਰਦੇ ਆਪਾਂ ਪੰਜ ਲੱਖ ਪਚੱਤਰ ਹਜ਼ਾਰ ਰੁਪਇਆ।
ਠੀਕ ਆ ਜੀ।
ਇਹ ਟਰੈਕਟਰ ਦੇ ਦਾਂਗੇ ਆਪਾਂ ਪੰਜ ਲੱਖ ਚਾਲੀ ਹਜ਼ਾਰ ਰੁਪਏ ਦਾ।
ਠੀਕ ਹੈ ਲੈ ਮਤਲਬ ਪੰਜ ਲੱਖ ਚਾਲੀ ਹਜ਼ਾਰ ਰੁਪਏ ਦਾ ਇਹ ਮਿਲ ਜੂਗਾ।
ਹਾਂ,
ਬਾਕੀ ਵੀ ਮੋਬਾਈਲ ਨੰਬਰ ਕਿਰਪਾਲ?
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ। ਤੇ ਟਰੈਕਟਰ ਜਿਹੜੇ ਭਰਾ ਨੇ ਪੁਰਾਣਾ ਕਟਾਉਣਾ ਤੇ ਜੇ ਬਾਈ ਆਪਣਾ ਵਾਜਬ ਰੇਟ ਚ ਤਾਂ ਆਪਾਂ ਵਾਜਬ ਰੇਟ ਹੀ ਕੱਟਾਂਗੇ, ਠੀਕ ਹੈ ਨਾ?
ਠੀਕ ਆ ਬਾਈ। ਬਾਕੀ ਪਤਾ ਕਰ ਲਿਓ ਨਾ ਬਈ ਕਿੱਥੋਂ।
ਬਾਕੀ ਯਾਰ ਕਿਤੋਂ ਮੈਂ ਤਾਂ ਹਫ਼ਤੇ ਦਾ ਟਾਈਮ ਦਿੰਦਾ ਨਾ ਬੰਦੇ ਨੂੰ ਵੀ ਤੇਰਾ ਬਾਈ ਵੱਧ ਵਿਕਦਾ ਆਪਣੇ ਤੋਂ ਕੱਟ ਕੇ ਇਹਨਾਂ ਨੂੰ ਤਾਂ ਉਹਦਾ ਵੱਧ ਵੇਚ ਲਈ, ਠੀਕ ਹੈ ਨਾ?
ਠੀਕ ਹੈ, ਠੀਕ ਆ ਬਾਈ,
ਇੱਕ ਟਰੈਕਟਰ ਦੀ ਕਮਾਈ ਕਰਨੀ ਹੁੰਦੀ ਆਪਾਂ, ਐਂ ਵੀ ਇਹ ਚੋਂ ਵੀ ਕਰ ਲਈਏ, ਜਿਹੜਾ ਕੱਟਾਂਗੇ ਉਹ ਚੋਂ ਵੀ ਕਰ ਲਈਏ, ਉਹ ਗੱਲ ਨਹੀਂ ਤੈਨੂੰ ਦੱਸੀ ਨਾ ਜਿਵੇਂ ਉਹ ਕਹੀ ਜਾਵੇਂ ਇੱਕ ਪਚਵੰਜਾ ਦਾ ਕੱਟਾ ਯਾਰ ਇੱਕ ਪਚਵੰਜਾ ਹੀ ਦੇ ਦਾਂ, ਇੰਨੇ ਕੁ ਤਾਂ ਹੈਗਾ ਵੀ ਟਰੈਕਟਰ, ਕਿਉਂ ਟਾਇਰ ਟੂਰ ਚੰਗੇ ਪਏ ਆ।
ਠੀਕ ਆ ਬਾਈ। ਜਾਂ ਕੱਟਣ ਨਾਲ ਜਾਂ ਦੂਜੇ ਚੋਂ ਨਾ ਬਾਈ। ਠੀਕ ਆ, ਬਸ ਉਹ ਚੋਂ ਕਮਾ ਲੈਣਾ ਬਾਈ ਕਲੀ ਹਨਾ।
ਹਾਂ, ਕਮਾਈ ਕਰਾਂਗੇ ਜ਼ਰੂਰ ਪਰ ਜਾਇਜ਼।
ਠੀਕ ਆ ਬਾਈ, ਠੀਕ ਠੀਕ ਆ ਬਈ।
ਹੂੰ
ਬਾਕੀ ਵੀ ਕਿਰਪਾਲ ਬਾਈ ਦੀਆਂ ਗੱਲਾਂ ਕਿਵੇਂ ਲੱਗੀਆਂ ਬਈ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਵੇਂ ਬਈ ਪਹਿਲਾਂ ਵੀਡੀਓ ਇੱਕ ਨਾ ਆਪਣੀ ਮਿਲੀਅਨ ਗਈ ਸੀਗੀ, ਉਵੇਂ ਬਈ ਆਹ ਵੀਡੀਓ ਨੂੰ ਵੀ ਜਰੂਰ ਰਿਸਪੌਂਸ ਦਿਓ। ਠੀਕ ਹੈ ਬਈ ਕਿਰਪਾਲ, ਧੰਨਵਾਦ ਬਈ, ਧੰਨਵਾਦ ਬਾਈ ਜੀ।
ਹਾਂ, ਓਕੇ ਬਈ, ਧੰਨਵਾਦ।